ਲਓ ਜੀ, ਇੱਧਰ ਮਲਚਰਾਂ ਦੀ ਚੱਲਦੀ ਆ ਰਿਪੇਅਰ ਤੇ ਅੱਜ ਆਪਾਂ ਪਲਾਂਟਰ ਵੀ ਸਮਾਰਨ ਜਾਣਾ ਤੇ ਵੀਡੀਓ 'ਚ ਬਾਈ ਇੱਦਾਂ ਹੀ ਬਣੇ ਰਹੋ। ਤੁਹਾਨੂੰ ਅੱਜ ਇੱਕ ਆਪਾਂ ਪਲਾਂਟਰ ਦਿਖਾਉਣਾ ਸੁਖਦੇਵ ਵਾਲਿਆਂ ਦਾ, 26 ਇੰਚ ਦਾ, ਵਿਕਾਊ ਆ ਜੀ, ਬਹੁਤ ਵਧੀਆ ਹਾਲਤ ਦੇ ਵਿੱਚ। ਇੱਦਾਂ ਹੀ ਬਣੇ ਰਹੋ ਵੀਡੀਓ ਦੇ ਵਿੱਚ। ਇੱਕ ਮਿੰਟ ਰੋਕ ਲੈ ਟਰੈਕਟਰ। ਆ ਮਲਚਰ ਦੀ ਸਰਵਿਸ ਕਰਕੇ ਹਟੇ ਆ, ਇਹਨੂੰ ਹੁਣ ਪਿੱਛੇ ਲਾ ਕੇ ਆਉਣਾ। ਜਿਹੜਾ ਅਗਲੇ ਮਲਚਰ ਦੀ ਸਰਵਿਸ ਕਰਨੀ ਆ, ਉਹ ਆਪਾਂ ਮਗਰ ਉਰੇ ਲੈ ਕੇ ਆਵਾਂਗੇ। ਤੇ ਹੋਰ ਵੀ ਕਾਫੀ ਰੂਟਾਵੇਟਰ ਆ ਜਿਹੜੇ ਸਰਵਿਸ ਹੋਣੇ ਵਾਲੇ ਆਏ ਹੋਏ ਆ ਤੇ ਉਹਨਾਂ ਦੀ ਵੀ ਸਰਵਿਸ ਕਰਨੀ ਆ। ਤੇ ਅੰਦਰ ਲੱਗ ਗਿਆ ਇੱਧਰ ਬੇਲਰ, ਇਹ ਨਵਾਂ ਬੇਲਰ ਹੁਣ ਲਾਇਆ ਅੰਦਰ, ਇਹਦੀ ਸਰਵਿਸ ਹੁਣ ਸ਼ੁਰੂ ਹੋਣੀ ਆ। ਤੇ ਅੱਜੇ ਲਾਇਆ ਕਿਉਂਕਿ ਜਿਹੜਾ ਅੰਦਰ ਸੀਗਾ ਬੇਲਰ, ਉਹਦੀ ਸਰਵਿਸ ਕਰਕੇ ਆਪਾਂ ਤੋਰਿਆ ਵਾ ਜੀ। ਲਓ ਜੀ, ਅਸੀਂ ਬਾਈ ਉਹਨਾਂ ਦੇ ਘਰੇ ਆਏ ਸੀ। ਬਾਈ ਉਹਨਾਂ ਨੇ ਆਪਣੇ ਤੋਂ ਗ੍ਰੈਮੇ ਦਾ ਲਿਆ ਪਲਾਂਟਰ ਜੀ, 30 ਇੰਚ ਵਾਲਾ, ਤੇ ਬਾਈ ਉਹਨਾਂ ਕੋਲ ਖੜਾ 26 ਵਾਲਾ ਸੁਖਦੇਵ ਦਾ। ਤੇ ਬਹੁਤ ਸਾਫ਼ ਕੰਡੀਸ਼ਨ ਦੇ ਵਿੱਚ ਮਸ਼ੀਨ ਆ ਜੀ। ਤੇ ਬਾਈ ਉਹਨਾਂ ਨੇ ਆਪ ਪੇਂਟ ਵੀ ਕਰਿਆ ਹੋਇਆ ਤੇ ਉੱਦਾਂ ਮਸ਼ੀਨ ਬਿਲਕੁਲ ਸਾਫ਼ ਆ, ਦੋ ਸੀਜ਼ਨ ਚੱਲੀ ਹੋਈ ਆ ਸਿਰਫ। ਤੇ ਬਾਕੀ ਤੁਹਾਨੂੰ ਆਲੇ ਦੁਆਲੇ ਦਿਖਾ ਦਿੰਦੇ ਆ, ਵਿੱਚੋਂ ਵੀ ਦਿਖਾ ਦਿੰਦੇ ਆ। ਦੇਖੋ, ਪਟੇ ਪੁਟੇ ਬਿਲਕੁਲ ਸਾਫ਼ ਕੰਡੀਸ਼ਨ 'ਚ ਨੇ। ਤੇ ਕਿਸੇ ਨੂੰ ਵੀ ਬਾਈ ਜੀ ਸੁਖਦੇਵ ਵਾਲੀ ਚਾਹੀਦੀ ਹੋਈ 26 ਇੰਚ ਵਾਲੀ ਮਸ਼ੀਨ, ਤਾਂ ਬਾਈ ਜੀ ਸੰਪਰਕ ਜ਼ਰੂਰ ਕਰਿਓ। ਤੇ ਆਪਣੇ ਲੋਕਲ ਇਹ ਮਸ਼ੀਨ ਖੜੀ ਆ ਜੀ ਇੱਧਰ ਮਾਛੀਵਾੜਾ ਸਾਹਿਬ ਏਰੀਏ 'ਚ। ਕਿਸੇ ਨੂੰ ਵੀ ਸੁਖਦੇਵ ਦਾ ਪਲਾਂਟਰ ਚਾਹੀਦਾ ਆ ਆਟੋਮੈਟਿਕ, ਬਾਈ ਉਹਨਾਂ ਨਾਲ ਸੰਪਰਕ ਕਰ ਲਿਓ। ਤੇ ਪਿੱਛੋਂ ਫਾਲੇ ਦਿਖਾ ਦਿੰਦੇ ਆ, ਦੇਖੋ ਫਾਲੇ ਕੰਡੀਸ਼ਨ ਬਿਲਕੁਲ ਨਵੀਂ ਹੈ ਜੀ, ਬਿਲਕੁਲ ਸਾਫ਼ ਆ। ਵੱਟ ਵੁੱਟ ਜਾਣੀ ਕਿ ਪੂਰੇ ਵਧੀਆ ਘੈਂਟ ਬਣਾਉਂਦੇ ਨੇ ਜੀ। ਆ ਦੇਖੋ, ਉਹਨਾਂ ਦੀਆਂ ਚੁੰਝਾਂ ਹੀ ਘਸਦੀਆਂ ਨੇ ਜੀ ਜ਼ਿਆਦਾ। ਤੇ ਕਾਪੀ ਸੇਮ ਬਾਈ ਜੀ ਗ੍ਰੈਮੇ ਵਾਲੀ ਉਹ ਆ, ਦੇਖੋ ਤਵੇ ਵੀ ਉਦਾਂ ਹੀ ਲੱਗੇ ਹੋਏ ਆ, ਸੇਮ ਗ੍ਰੈਮੇ ਦੀ ਕਾਪੀ ਆ ਜੀ। ਆਟੋਮੈਟਿਕ ਆਲੂ ਆ, ਵਾਈਬ੍ਰੇਟ ਇਹਨੂੰ ਲੱਗਿਆ ਹੋਇਆ, ਡਬਲ ਆਲੂ ਨਹੀਂ ਜਾਊਗਾ, ਸਿੰਗਲ ਜਾਊਗਾ ਜੀ। ਤੇ ਬਣੀ ਹੋਈ ਸੁਖਦੇਵ ਵਾਲਿਆਂ ਦੀ ਹੈ ਜੀ, ਬਿਲਕੁਲ ਸਾਫ਼ ਕੰਡੀਸ਼ਨ 'ਚ। ਕਿਸੇ ਨੂੰ ਵੀ ਮਸ਼ੀਨ ਚਾਹੀਦੀ ਹੋਈ ਬਾਈ ਜੀ ਸੰਪਰਕ ਕਰ ਲਿਓ ਜੀ। ਤੇ ਨੰਬਰ ਚੱਲ ਰਿਹਾ ਆਪਣੀ ਵੀਡੀਓ ਦੇ ਥੱਲੇ ਜੀ। ਅਸੀਂ ਪਹੁੰਚ ਗਏ ਜੀ ਆਪਣਾ ਗ੍ਰੈਮੇ ਦਾ ਜਿਹੜਾ ਪੁਰਾਣਾ ਪਲਾਂਟਰ ਸੀਗਾ, 2000 ਬਾਈ 18 19 ਮਾਡਲ ਆ ਇਹ ਪਲਾਂਟਰ ਗ੍ਰੈਮੇ ਦਾ। ਪਹਿਲਾਂ ਕੱਲੇ ਗ੍ਰੈਮੇ ਦਾ ਆਉਂਦਾ ਹੁੰਦਾ ਸੀਗਾ, ਕੱਲੇ ਗ੍ਰੈਮੇ ਦਾ ਆਉਂਦਾ ਹੁੰਦਾ ਸੀਗਾ ਜੀ ਪਹਿਲਾ ਪਲਾਂਟਰ ਇਹ। ਤੇ ਉਹ 2019 ਮਾਡਲ ਆ ਤੇ ਰਿਪੇਅਰ ਆਪਾਂ ਕਰਿਆ ਸੀ, ਸੈਟਿੰਗ ਕਰਤੀ ਇਹਦੀ ਤੇ ਆਪਾਂ ਉਹ ਚਲਾ ਕੇ ਜਾਣਾ। ਤੇ ਜ਼ਮੀਨ ਬਾਈ ਹੋਣੀ ਨਾਲ ਦੀ ਨਾਲ ਤਿਆਰ ਕਰ ਰਹੇ ਨੇ ਬਾਈ, ਮਾਰੋ ਮਾਰ ਬਾਈ ਆਲੂ ਬੀਜ ਰਹੇ ਨੇ। ਇੱਕ ਟਰੈਕਟਰ ਮਗਰ ਖਾਦ ਭਰਿਆ ਹੋਇਆ ਸੀਗਾ ਤੇ ਦੂਜੇ ਮਗਰ ਆਪਾਂ ਕੀ ਕਹਿੰਦੇ ਨੇ ਆਲੂ। ਤੇ ਕਾਫੀ ਤਕੜਾ ਫਾਰਮ ਆ ਬਾਈ, ਨਾਲ ਦੀ ਨਾਲੇ ਬਾਈ ਜੀ 10 ਮਿੰਟਾਂ 'ਚ ਖੇਤ, 15 'ਚ ਤਿਆਰ। ਦੇਖੋ ਜੀ, ਆਹ ਖੇਤ ਤਿਆਰ ਨਹੀਂ ਸੀਗਾ ਜੀ, ਇਹ ਨਾਲ ਦੀ ਨਾਲੇ ਤਿਆਰ ਹੋ ਰਿਹਾ। ਦੇਖੋ, ਉਹ ਅਰਜਨ ਮਗਰ ਪਾਏ ਹੋਏ ਆ ਟੇਲਰ ਵੱਡੇ। ਤੇ ਇੱਕ ਇੱਧਰ ਬਾਈ ਆਹ 80 ਪਾਵਰ ਦਾ ਟਰੈਕਟਰ ਰੱਖਿਆ ਹੋਇਆ ਬਾਈ ਨੇ, DEUT-FAHR। ਇਹਦੇ ਮਗਰ ਬਾਈ ਪਾਈਆਂ ਹੋਈਆਂ ਨੇ ਤਵੀਆਂ।
ਨਾਲ ਦੀ ਨਾਲ ਹੀ ਚੱਲ ਰਿਹਾ ਜੀ ਕੰਮ। ਤੇ ਉਹ ਪਹਿਲਾਂ ਚੱਲ ਰਹੀਆਂ ਜੀ ਤਵੀਆਂ, ਦੇਖੋ ਜੀ, DEUT-FAHR ਮਗਰ। ਉਹ ਤੋਂ ਬਾਅਦ ਅਰਜਨ ਮਗਰ ਚੱਲ ਰਿਹਾ ਟੇਲਰ ਵੱਡੇ। ਉਹ ਤੋਂ ਬਾਅਦ ਉਹ ਜੌਂਡੀਅਰ ਮਗਰ ਚੱਲ ਰਿਹਾ ਜੀ ਆਪਣਾ ਰੂਟਾਵੇਟਰ 9 ਫੁੱਟਾ। ਤਿੰਨੇ ਟਰੈਕਟਰ ਇੱਕ ਖੇਤ 'ਚ, ਇੱਕ ਮਗਰ ਆਲੂਆਂ ਦੀ ਟਰਾਲੀ ਬੀਜ ਦੀ ਤੇ ਇੱਕ ਮਗਰ ਡਾਏ ਦੀ ਆਪਣਾ ਜੋ ਪਾਉਣਾ। ਆਹ ਦੇਖੋ ਜੀ, DEUT-FAHR ਚੱਲ ਰਿਹਾ 80 ਪਾਵਰ। ਫੱਟੇ ਹੀ ਚੱਕਦਾ ਆਉਂਦਾ, ਕੋਈ ਹੈ ਨਹੀਂ ਮਤਲਬ ਲੋਡ ਲੂਡ ਮੰਨ ਜੂਗਾ ਨਾ। ਤੇ ਤਵੀਆਂ ਵੀ ਪੂਰੀਆਂ ਛੱਡੀਆਂ ਹੋਈਆਂ ਬਾਈ ਨੇ। ਤਵੀਆਂ ਗਿਣਦੇ ਆਪਾਂ ਵੀ ਕਿੰਨੇ ਵਾਲੀਆਂ ਪਾਈਆਂ ਹੋਈਆਂ ਬਾਈ ਨੇ। ਬਲਦੇਵ ਵਾਲੀਆਂ ਬਣੀਆਂ ਹੋਈਆਂ ਨੇ ਜੀ। ਤੇ ਤਵੀਆਂ ਨੇ ਜੀ 1, 2, 3, 4, 5, 6, 7, 8, 9, 10, 11, 12। 12 ਨੇ, 3, 3, 6, 3, 9, 10, 11, 12 ਦੂਣਾ 24 ਤਵੀਆਂ ਨੇ ਜੀ ਇਹ। ਬਲਦੇਵ ਵਾਲੀਆਂ ਦੀਆਂ ਬਣੀਆਂ ਹੋਈਆਂ ਨੇ ਤੇ ਐਨ ਆਰਾਮ ਨਾਲ ਲਾਈ ਫਿਰਦਾ। ਚੱਲਦਾ ਇਹ ਪੂਰਾ ਫੱਟੇ ਧੂੜ ਕੱਢ ਟਰੈਕਟਰ ਜੀ। ਤੇ ਉਹ ਇੱਕ ਟੇਲਰ ਤੇ ਇੱਕ ਰੂਟਾਵੇਟਰ। ਮੇਰੇ ਹਿਸਾਬ ਨਾਲ ਤਾਂ 15-20 ਮਿੰਟਾਂ 'ਚ ਬਾਈ ਨੇ ਖੇਤ ਤਿਆਰ ਕਰ ਦੇਣਾ ਇਹ। ਘੱਟੋ ਘੱਟ ਵੀ 3-4 ਕਿੱਲਿਆਂ ਦਾ ਟੱਕ ਹੋਊ ਇਹ। ਲਓ ਬਾਈ ਜੀ, ਜ਼ਮੀਨ ਹੋ ਗਈ ਤਿਆਰ। ਬਾਈ ਨੇ ਤਵੀਆਂ ਦਾ ਫੇਰ ਕੇ ਉਹ ਖੜਾਤਾ DEUT-FAHR ਜਿਹਾ, ਤੇ ਆਹ ਟੇਲਰ ਫੇਰ ਰਿਹਾ, ਇਹ ਜਾ ਰਿਹਾ ਉਧਰ ਨੂੰ ਅਰਜਨ, ਤੇ ਉਹ ਉਧਰ ਰੂਟਾਵੇਟਰ ਚੱਲ ਰਿਹਾ ਜੀ। ਤੇ ਜ਼ਮੀਨ ਬਾਈ ਆਹ ਦੇਖ ਲਓ ਜੀ, 15-20 ਮਿੰਟ 'ਚ, ਵੱਧ ਤੋਂ ਵੱਧ ਸਾਰੀ ਨੂੰ ਅੱਧਾ ਘੰਟਾ ਲੱਗਣਾ ਹੈ ਨਾ, ਬੰਗ ਵਰਗੀ ਬਣਾਤੀ। ਪਰਾਲੀ ਵਾਲੀ ਜ਼ਮੀਨ ਆ ਜੀ ਇਹ। ਪਹਿਲਾਂ ਇਹਦੇ ਵਿੱਚ ਪਲਾਅ ਫੇਰਿਆ ਹੋਇਆ ਸੀਗਾ। ਤੇ ਆਹ ਆਪਣਾ ਪਲਾਂਟਰ ਚੱਲ ਰਿਹਾ ਜੀ। ਵੱਟ ਦੀ ਕੁਆਲਿਟੀ ਦੱਸਿਓ ਬਾਈ ਜੀ, ਕਿੱਦਾਂ ਦੀ ਲੱਗੀ ਤੁਹਾਨੂੰ? ਪੂਰੇ ਓਕੇ ਕੁਆਲਿਟੀ 'ਚ ਸਾਡੇ ਵੱਲੋਂ, ਅਸੀਂ ਆਪਣੇ ਵੱਲੋਂ ਬਾਈ ਜੀ ਪੂਰੀ ਮਤਲਬ ਸੈੱਟ ਕਰਕੇ ਜਾਈਦੀ ਆ ਵੀ ਅਗਲੇ ਨੂੰ ਕੱਲ੍ਹ ਨੂੰ ਦਿੱਕਤ ਨਾ ਆਵੇ, ਵੀ ਕੱਲ੍ਹ ਨੂੰ ਅਗਲਾ ਕਹੇ ਵੀ ਬਾਈ ਤੁਹਾਡਾ ਪਲਾਂਟਰ ਵਧੀਆ ਨਹੀਂ ਚੱਲਦਾ। ਦੇਖੋ ਪੂਰਾ ਓਕੇ, ਵਧੀਆ ਚੱਲ ਰਿਹਾ ਜੀ ਪਲਾਂਟਰ, ਬਿਲਕੁਲ ਸਹੀ ਵੱਟਾਂ ਬਣਾਉਂਦਾ। ਬਾਕੀ ਤੁਸੀਂ ਕਮੈਂਟ ਕਰਕੇ ਜਰੂਰ ਦੱਸਿਓ ਵੀ ਤੁਹਾਨੂੰ ਇਹ ਗ੍ਰੈਮੇ ਦਾ ਪਲਾਂਟਰ ਕਿੱਦਾਂ ਦਾ ਲੱਗਦਾ ਜਾਂ ਆਪਣਾ ਕੰਮ ਕਿੱਦਾਂ ਦਾ ਲੱਗਦਾ। ਕਮੈਂਟ ਜਰੂਰ ਕਰਿਆ ਕਰੋ ਵੀਡੀਓ ਤੇ, ਕਿਉਂਕਿ ਤੁਹਾਡੇ ਜਦੋਂ ਤੁਸੀਂ ਹੌਸਲਾ ਦਿੰਦੇ ਆ ਨਾ ਵੀ ਹਾਂਜੀ ਵਧੀਆ ਚੱਲਦਾ ਜਾਂ ਠੀਕ ਚੱਲਦਾ, ਜਾਂ ਕਦੇ ਕਮੀ ਪੇਸ਼ੀ ਵੀ ਹੁੰਦੀ, ਉਹ ਵੀ ਸਾਨੂੰ ਦੱਸਿਆ ਕਰੋ, ਅਸੀਂ ਗਾਹਾਂ ਤੋਂ ਸੁਧਾਰਿਆ ਕਰੀਏ। ਤੇ ਸਾਨੂੰ ਹੌਸਲਾ ਜਿਹਾ ਜ਼ਰੂਰ ਹੁੰਦਾ ਵੀ ਹਾਂ, ਵੀਰ ਹੋਣੀ ਸਾਨੂੰ ਦੇਖਦੇ ਨੇ ਜਾਂ ਸਾਡੀਆਂ ਗਲਤੀਆਂ ਦੇਖਦੇ ਨੇ ਜਾਂ ਸਾਨੂੰ ਦੱਸਦੇ ਨੇ ਵੀ ਭਾਈ ਤੁਹਾਡੀ ਆਹ ਗਲਤੀ ਆ। 5210 ਜੌਂਡੀਅਰ ਨਾਲ ਪਲਾਂਟਰ ਪਾਇਆ ਹੋਇਆ ਵੀ ਉਹਨਾਂ ਨੇ।
ਲਓ ਜੀ, ਦੇਖੋ ਜੀ, ਬਿਲਕੁਲ ਓਕੇ ਕੰਡੀਸ਼ਨ 'ਚ ਚੱਲ ਰਿਹਾ ਪਲਾਂਟਰ ਜੀ। ਵੱਟਾਂ ਵੀ ਬਿਲਕੁਲ ਵਧੀਆ ਪੈ ਰਹੀਆਂ ਨੇ ਜੀ, ਘੈਂਟ ਪੈ ਰਹੀਆਂ ਨੇ। ਆਲੂ ਦੀ ਡੂੰਘਾਈ, ਜਿਹੜੀ ਇਹ ਆਲੂ ਦੀ ਡੂੰਘਾਈ ਆ, ਤੁਹਾਨੂੰ ਦੱਸ ਦਿੰਨਾ ਬਾਈ ਉਹਨਾਂ ਨੇ, ਕਈ ਵੀਰ ਆਲੂ ਲਾਉਂਦੇ ਆ ਤੇ ਸਾਡੇ ਮਾਛੀਵਾੜਾ ਸਾਹਿਬ ਏਰੀਆ ਜੀ ਇਹ, ਇਹਦੇ ਵਿੱਚ ਜਿਹੜੀ ਆਲੂ ਦੀ ਤੇ ਇਹ ਸਾਡੇ ਚੱਲਦੀ ਹੈ ਜੀ ਮਾਛੀਵਾੜਾ ਸਾਹਿਬ ਦੇ ਵਿੱਚ 4.5 ਤੋਂ 5 ਇੰਚ ਡੂੰਘਾਈ ਚੱਲ ਰਹੀ ਹੈ ਆਲੂ ਦੀ। ਤੇ ਆਲੂ ਤੋਂ ਆਲੂ 6 ਇੰਚ ਤੋਂ ਲੈ ਕੇ 7 ਇੰਚ, 8 ਇੰਚ ਗਿੱਠ ਤੱਕ ਵੀ ਚੱਲਦਾ ਜੀ। ਤੇ ਬਾਕੀ ਹੁਣ ਆ ਪਲਾਂਟਰ ਭਰ ਰਹੇ ਆ ਬਾਈ ਹੁਣੀ ਆਲੂ ਵਾਲਾ, ਹੁਣ ਇੱਧਰ ਨੂੰ ਗੇੜਾ ਲੈ ਕੇ ਜਾਣਗੇ। ਤੇ ਬਾਈ ਉਹਨਾਂ ਨੇ ਵੀ ਬਾਈ ਖੇਤ ਸਿਰੇ ਲਾਤਾ, ਰੋਟਾਵੇਟਰ ਵਾਲੇ ਨੇ ਵੀ। ਇਹ ਰੂਟਾਵੇਟਰ ਫਾਂਟ ਨਾਲ ਨਹੀਂ ਮਾਰਦੇ ਜੀ, ਲਾਈਨ ਸਿਰ ਮਾਰਦੇ ਆ। ਇੱਧਰੋਂ ਆਏਂ ਨੂੰ ਲੈ ਜਾਂਦੇ ਆ ਮਾਰਦੇ, ਉੱਧਰੋਂ ਆਏਂ ਨੂੰ ਆ ਜਾਂਦੇ ਆ, ਐਂ ਘੁਮਾ ਕੇ ਨਹੀਂ ਮਾਰਦੇ ਰੂਟਾਵੇਟਰ। ਲਓ ਜੀ, ਬਿਲਕੁਲ ਯਾਨੀ ਕਿ ਵਧੀਆ ਵੱਟ ਬਣ ਰਹੀ ਹੈ ਜੀ। ਥੋੜ੍ਹੀ ਜਿਹੀ ਜਿਹੜੀ ਗਿੱਲ ਆ ਉਹ ਬਾਈ ਉਹਨਾਂ ਦੀ ਸੁੱਕੀ ਹੋਈ ਹੈ। ਲਓ ਜੀ, ਹੁਣ ਆਪਾਂ ਪੂਰੀ ਪ੍ਰੋਪਰ ਸੈੱਟ ਕਰਕੇ ਚਲਾਤੀ ਹੈ ਜੀ। ਤੇ ਹੁਣ ਆਪਾਂ ਚੱਲੀਏ ਗਾਹਾਂ ਵੀ ਬਾਈ, ਹੋਰ ਮਸ਼ੀਨਾਂ ਦੇਖਣੀਆਂ ਹੁੰਦੀਆਂ ਨੇ ਅਸੀਂ। ਤਕਰੀਬਨ ਸਾਰੇ ਗ੍ਰੈਮੇ ਵਾਲੇ ਪਲਾਂਟਰ ਆਪਣੇ ਏਰੀਆ ਵਾਲੇ ਜਿੰਨੇ ਵੀ ਰਿਪੇਅਰ ਕਰੇ ਆ, ਹੁਣ ਚੱਲਣੇ ਨੇ। ਉਹ ਸਾਰੇ ਚਲਾਉਣੇ ਪੈਣੇ ਨੇ ਜੀ ਜਾ ਜਾ ਕੇ ਇੱਕ ਵਾਰ ਕੋਲ ਹੋ ਕੇ, ਕਿਉਂਕਿ ਮਾੜੀ ਮੋਟੀ ਸੈਟਿੰਗ ਕਿਤੋਂ ਨਾ ਕਿਤੋਂ ਹਿੱਲੀ ਹੁੰਦੀ ਹੈ। ਪ੍ਰੋਪਰ ਸੈਟਿੰਗ ਤਾਂ ਅਗਲੇ ਦੇ ਖੇਤ 'ਚ ਜਾ ਕੇ ਹੁੰਦੀ ਹੈ ਜੀ। ਤੇ ਬਾਈ ਨੂੰ ਟਰੈਕਟਰ ਮੋੜ ਲੈਣ ਦਿਓ। ਤੇ ਹੁਣ ਯਾਨੀ ਕਿ ਕਲੀਅਰ ਹੋ ਗਿਆ ਕੰਮ। ਠੀਕ ਆ ਹੁਣ?
ਹਾਂਜੀ, ਹਾਂਜੀ।
5210 ਨਾਲ ਬਾਈ ਉਹਨਾਂ ਨੇ ਪਲਾਂਟਰ ਪਾਇਆ ਹੋਇਆ ਬਾਈ ਗ੍ਰੈਮੇ ਦਾ। ਬਾਕੀ ਟਾਇਰ ਟੂਰ ਅੰਦਰ ਕਰਨੇ ਪੈਂਦੇ ਆ, ਹੋਰ ਤਾਂ ਕੁਛ ਨਹੀਂ। ਇਹਦੇ ਟਾਇਰ ਅੰਦਰ ਕਰੇ ਹੋਏ ਨੇ ਜੀ, ਤਾਂ ਕਰਕੇ ਵੱਟਾਂ ਵਧੀਆ ਪੈਂਦੀਆਂ। ਫਿਰ ਵੀ ਥੋੜ੍ਹੀ ਜਿਹੀ ਧੱਕ ਲੱਗ ਜਾਂਦੀ ਆ ਵੱਟ ਨੂੰ ਇੱਧਰ ਦੀ, ਤੇ ਵੱਟਾਂ ਫਿਰ ਵੀ ਪੂਰੀਆਂ ਵਧੀਆ ਨੇ, ਘੈਂਟ ਨੇ ਜੀ, ਤੇ ਪੂਰਾ ਓਕੇ ਕੰਮ ਹੋਇਆ ਜੀ। ਤੇ ਹੁਣ ਆਪਾਂ ਮਿਲਦੇ ਆ ਬਾਈ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਕਿਸੇ ਅਗਲੇ ਟੌਪਿਕ ਤੇ। ਸਾਰੇ ਵੀਰਾਂ ਨੂੰ ਰਿਕੁਐਸਟ ਆ ਜੀ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਵੀਡੀਓ ਨੂੰ ਬਾਈ ਜੀ ਵੱਧ ਤੋਂ ਵੱਧ ਸ਼ੇਅਰ ਕਰਿਓ ਜ਼ਰੂਰ। ਐਦਾਂ ਹੀ ਤੁਹਾਨੂੰ ਬਾਈ ਘੈਂਟ ਤੋਂ ਘੈਂਟ ਵੀਡੀਓ ਲੈ ਕੇ ਹਾਜ਼ਰ ਆਪਾਂ ਹੁੰਦੇ ਰਹਾਂਗੇ ਤੇ ਸਬਸਿਡੀਆਂ ਬਾਰੇ ਵੀ ਦੱਸਦੇ ਰਹਾਂਗੇ ਜੀ, ਸਾਰੀ ਜਾਣਕਾਰੀ ਦਿੰਦੇ ਰਹਾਂਗੇ ਨਵੇਂ ਪੁਰਾਣੇ ਇੰਪਲੀਮੈਂਟਾਂ ਬਾਰੇ ਵੀ, ਰੂਟਾਵੇਟਰ ਵੀ ਪੁਰਾਣੇ ਆਉਣੇ ਉਹ ਵੀ ਦੱਸਾਂਗੇ। ਇਸ ਕਰਕੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ ਜੀ। ਮਿਲਦੇ ਹਾਂ ਕਿਸੇ ਅਗਲੀ ਵੀਡੀਓ 'ਚ ਅਗਲੇ ਟੌਪਿਕ ਤੇ। ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।